Black Money ਰੱਖਣ ਵਾਲੇ ਲੋਕ ਹੁਣ ਭਾਰਤ ਦੇ ਵਿੱਚੋਂ ਨਹੀਂ ਜਾ ਸਕਣਗੇ ਬਾਹਰ, ਇੱਕ ਅਕਤੂਬਰ ਤੋਂ ਲਾਗੂ ਹੋਣਗੇ ਨਵੇਂ ਨਿਯਮ। ਜੇਕਰ Black Money ਐਕਟ ਦੇ ਤਹਿਤ ਤੁਹਾਡੇ ਖਿਲਾਫ ਕੋਈ ਨੋਟਿਸ ਲੰਬਿਤ ਹੈ ਤਾਂ ਹੁਣ ਤੁਸੀਂ ਵੀ ਦੇਸ਼ ਛੱਡ ਕੇ ਬਾਹਰ ਨਹੀਂ ਜਾ ਸਕੋਗੇ। ਤੁਹਾਨੂੰ ਦੱਸ ਦਈਏ ਕਿ ਇੱਕ ਅਕਤੂਬਰ ਤੋਂ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਇਸ ਨਵੇਂ ਨਿਯਮ ਦੇ ਤਹਿਤ ਤੁਹਾਨੂੰ ਆਪਣੇ ਕੇਸਾਂ ਦਾ ਨਿਪਟਾਰਾ ਪਹਿਲਾਂ ਕਰਨਾ ਹੋਵੇਗਾ ਜਾਂ ਫਿਰ ਭਾਰਤ ਦੇ ਵਿੱਚ ਹੀ ਰਹਿ ਕੇ ਇਹਨਾਂ ਦਾ ਨਿਪਟਾਰਾ ਕਰਨਾ ਹੋਵੇਗਾ, ਤਾਂ ਹੀ ਤੁਸੀਂ ਕਿਤੇ ਵੀ ਜਾ ਸਕਦੇ ਹੋ। ਵਿਦੇਸ਼ ਦੇ ਵਿੱਚ ਸੈਟਲ ਹੋਣ ਲਈ ਤੁਹਾਨੂੰ ਆਮਦਨ ਕਰ ਅਤੇ ਹੋਰ ਬਕਾਇਆ ਟੈਕਸ ਅਦਾ ਕਰਨੇ ਪੈਣਗੇ ਅਤੇ ਵਿਦੇਸ਼ਾਂ ਦੇ ਵਿੱਚ ਖਰੀਦੀ ਜਾਇਦਾਦ ਦੇ ਖਾਤੇ ਦੇਣੇ ਹੋਣਗੇ। ਵਿਦੇਸ਼ ਜਾਣ ਦੇ ਲਈ ਕੋਈ ਇਤਰਾਜ਼ ਨਹੀਂ ਸਰਟੀਫਿਕੇਟ ਲਾਜ਼ਮੀ ਹੋਵੇਗਾ, ਯਾਨੀ ਕਿ ਐਨ ਓ ਸੀ ਚਾਹੀਦਾ ਹੋਵੇਗਾ। ਇਹ ਸਰਟੀਫਿਕੇਟ ਤੁਹਾਡੇ ਸਾਰੇ ਬਕਾਇਆ ਟੈਕਸ ਅਤੇ ਵਿੱਤੀ ਜ਼ਿੰਮੇਵਾਰੀਆਂ ਦਾ ਨਿਪਟਾਰਾ ਹੋਣ ਤੋਂ ਪ੍ਰਾਪਤ ਹੋਵੇਗਾ। ਨਵਾਂ ਨਿਯਮ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਲਾਗੂ ਹੋ ਜਾਵੇਗਾ। ਹਰ ਸਾਲ ਔਸਤ ਇੱਕ ਪੁਆਇੰਟ ਪੰਜਾਹ ਲੱਖ ਵਿਦਿਆ ਜੋ ਭਾਰਤੀ ਨੇ ਉਹ ਵਿਦੇਸ਼ਾਂ ਦੇ ਵਿੱਚ ਵਸਦੇ ਨੇ। ਪਿਛਲੇ ਸਮੇਂ ਦੇ ਵਿੱਚ ਕਈ ਲੋਕ ਕਰੋੜਾਂ ਰੁਪਏ ਦੇ ਕਰਜ਼ਾਈ ਹੋ ਚੁੱਕੇ ਨੇ। ਕਰਜ਼ਾਈ ਹੋ ਕੇ ਬਿਨਾਂ ਐਨ ਓ ਸੀ ਜੋ ਨੇ ਵਿਦੇਸ਼ਾਂ ਦੇ ਵਿੱਚ ਵਸ ਚੁੱਕੇ ਨੇ। ਇਹ ਸੰਖਿਆ ਲਗਾਤਾਰ ਵੱਧ ਰਹੀ ਹੈ ਅਤੇ ਇਸ ਦੇ ਵਿੱਚ ਬਹੁਤ ਸਾਰੇ ਲੋਕ ਉਹ ਵੀ ਸ਼ਾਮਲ ਨੇ ਜੋ ਦੇਸ਼ ਦੇ ਵਿੱਚ ਵਿੱਤੀ ਘੁਟਾਲਿਆਂ ਦੀ ਜਾਂਚ ਦਾ ਸਾਹਮਣਾ ਕਰ ਰਹੇ ਨੇ। ਬਜਟ ਦੇ ਵਿੱਚ ਵਿੱਤ ਬਿੱਲ ਦੀ ਧਾਰਾ ਇਕਹੱਤਰ ਦੀ ਧਾਰਾ ਦੋ ਸੌ ਤੀਹ ਦੇ ਵਿੱਚ ਸੋਧ ਦਾ ਪ੍ਰਸਤਾਵ ਕੀਤਾ ਗਿਆ। ਇਸ ਸੋਧ ਨੂੰ ਜੋ ਹੈ ਮਕਸਦ ਵਿੱਤੀ ਘੁਟਾਲਿਆਂ ਅਤੇ ਕਾਲੇ ਧਨ ਦੇ ਨਾਲ ਜੁੜੇ ਲੋਕਾਂ ਨੂੰ ਬਿਨਾਂ ਐਨ ਓ ਸੀ ਦੇ ਵਿਦੇਸ਼ ਜਾਣ ਤੋਂ ਰੋਕਣਾ ਹੈ। ਚਾਰਟਰਡ ਅਕਾਊਂਟੈਂਟ ਹਿਰੇਸ਼ ਅਭੰਗੀ ਅਨੁਸਾਰ ਮੌਜੂਦਾ ਸਮੇਂ ਦੇ ਵਿੱਚ ਵਿਦੇਸ਼ ਜਾਣ ਦੇ ਮਾਮਲਿਆਂ ਦੇ ਵਿੱਚ ਆਮਦਨ ਕਰ, ਵੈਲਥ ਟੈਕਸ ਆਦਿ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ, ਪਰ ਇਸ ਦੇ ਵਿੱਚ ਮਨੀ ਲਾਂਡਰਿੰਗ ਜਾਂ ਕਾਲਾ ਧਨ ਸ਼ਾਮਲ ਨਹੀਂ ਹੈ। ਜੇਕਰ ਇੱਕ ਅਕਤੂਬਰ ਤੋਂ ਬਾਅਦ ਵਿਦੇਸ਼ ਦੇ ਵਿੱਚ ਜਾਇਦਾਦ ਖਰੀਦੀ ਜਾਂਦੀ ਹੈ ਤਾਂ ਇਸ ਦੇ ਨਾਲ ਸੰਬੰਧਿਤ ਜੋ ਪੈਨਲਟੀ ਟੈਕਸ ਹੈ ਉਸ ਦਾ ਬਕਾਇਆ ਜੋ ਹੈ ਉਸ ਨੂੰ ਕਲੀਅਰੈਂਸ ਨਹੀਂ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦਾ ਇਹ ਨਵਾਂ ਨਿਯਮ ਕਾਲੇ ਧਨ ਅਤੇ ਮਨੀ ਲਾਂਡਰਿੰਗ ਦੇ ਨਾਲ ਨਜਿੱਠਣ ਦੇ ਲਈ ਅਹਿਮ ਕਦਮ ਹੋਵੇਗਾ। ਤਾਂ ਹੁਣ ਜਿੰਨੇ ਵੀ Black Money ਵਾਲੇ ਲੋਕ ਨੇ ਜੋ ਕਾਲਾ ਧਨ ਕਮਾਉਂਦੇ ਨੇ, ਉਹ ਹੁਣ ਬਾਹਰ ਨਹੀਂ ਜਾ ਸਕਣਗੇ। ਦੇਸ਼ ਛੱਡ ਕੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਕਾਲੇ ਧਨ ਵਾਲੇ ਲੋਕ ਬਾਹਰ ਨੂੰ ਰੁਖ ਕਰ ਲੈਂਦੇ ਨੇ, ਪਰ ਹੁਣ ਅਜਿਹਾ ਨਹੀਂ ਹੋਵੇਗਾ ਕਿਉਂਕਿ ਐਨ ਓ ਸੀ ਲੈਣਾ ਲਾਜ਼ਮੀ ਕਰ ਦਿੱਤਾ ਗਿਆ। ਜੇਕਰ ਕਿਸੇ ਕੋਲ ਐਨ ਓ ਸੀ ਹੋਏਗਾ ਤਾਂ ਹੀ ਉਹ ਵਿਦੇਸ਼ ਦਾ ਰੁਖ ਕਰ ਸਕਦਾ ਹੈ, ਵਰਨਾ ਉਸ ਨੂੰ ਦੇਸ਼ ਦੇ ਵਿੱਚ ਹੀ ਰਹਿ ਕੇ ਪਹਿਲਾਂ ਕਾਲੇ ਧਨ ਦੇ ਮਾਮਲੇ ਨਿਪਟਾਉਣੇ ਪੈਣਗੇ।